ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਨਿੱਕਾ ਬਾਈ ਦਾ ਨਾਮ ਆ, ਡੈਰੀ ਵਾਲਾ ਬਾਈ ਬਾਈ ਦਾ। ਤਿੰਨ ਵੱਛੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ, ਤਿੰਨੇ ਮਿੱਤਰੋ ਖੀਰੀਆਂ। ਜਿਹੜੇ ਭਰਾ ਵਹਿੜਾ ਪਾਲਣ ਦਾ ਸ਼ੌਂਕ ਰੱਖਦੇ ਆ ਮਿੱਤਰੋ, ਉਹਨਾਂ ਨੂੰ ਇੱਕ ਗੱਲ ਦੱਸ ਦਵਾਂ ਵੀ ਜਾ ਕੇ ਤੁਸੀਂ ਬਸ ਟੀਕੇ ਭਰਾਉਣੇ ਆ ਤੇ ਸਾਲ ਨੂੰ ਨਤੀਜੇ ਤੁਹਾਡੇ ਨਿਕਲ ਆਉਣੇ ਆ ਮਿੱਤਰੋ। ਇਹ ਲਾਟਰੀ ਆ ਜਿਹੜੀ ਸਾਲ ਬਾਅਦ ਤੁਹਾਡੀ ਨਿਕਲ ਆਉਣੀ ਕਰਮਾਂ ਵਾਲੀ। ਤੇ ਮਿੱਤਰੋ ਵੱਛੀਆਂ ਬੜੀਆਂ ਟਿਕਾਣੇ ਦੀਆਂ ਤਿਆਰ ਹੋਈਆਂ, ਚੰਗੀ ਕੀਮਤ ਤੇ ਵਿਕਣ ਵਾਲੀਆਂ। ਆਓ ਕਰਦੇ ਆ ਵੀਰ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆਪਾਂ ਵੱਡੇ ਬਾਈ ਤੋਂ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ ਵਧੀਆ, ਬਾ ਵਧੀਆ ਜੀ।
ਘਰ ਤੇ ਪਰਿਵਾਰ ਬਾਈ? ਚਲੋ ਸ਼ੁਕਰ। ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਮੇਰਾ ਜਗਮੀਤ ਸਿੰਘ ਬਾਈ, ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
ਜੀ ਜੀ, ਠੀਕ ਆ। ਅੱਛਾ ਜਗਮੀਤ ਬਾਈ, ਜਿਹੜੀ ਪਹਿਲੇ ਨੰਬਰ ਤੇ ਡੱਬੀ ਵੱਛੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ 2 ਸਾਲ ਦੀ ਆ।
2 ਸਾਲ ਦੀ ਆ।
ਹਾਂ, ਤੇ ਮਤਲਬ ਹੀਟ ਚ ਆ ਹੁਣ ਪੂਰੀ, ਤੇ ਜਾਣੀ ਚੰਗੀ ਆ, ਇਹਦੇ ਮਾਂ ਥੱਲੇ ਵੀ ਚੰਗਾ ਸੀ ਦੁੱਧ।
ਠੀਕ ਆ ਵੀਰੇ। ਦੰਦਾਂ ਤੋਂ ਖੀਰੀ ਹੋਈ ਆ ਵੀਰੇ?
ਖੀਰੀਆਂ ਬਾਈ, ਤਿੰਨੇ ਖੀਰੀ।
ਅੱਛਾ, ਹੀਟ 'ਚ ਆਈ ਹੋਈ ਆ ਵੀਰੇ ਹੁਣ?
ਹਾਂ ਵੀਰੇ, ਹੁਣ ਹੀਟ 'ਚ।
ਟੀਕਾ ਰਖਾ ਦੇਗਾ ਵੀਰੇ ਫਿਰ?
ਹਾਂ, ਸੁਬਾਹ ਤੇਰਾ ਲਾਇਆ ਡਾਕਟਰ ਨੂੰ ਫੋਨ ਸੁਬਾਹ।
ਉਹ ਬੜੀ ਵੀਡੀਓ ਬਣਾ ਲਈ ਟੀਕਾ ਰਵਾ ਦੀ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਆ ਵੀਰੇ। ਅੱਛਾ, ਇਹਦਾ ਦੰਦੋਂ ਖੀਰੀ ਆ ਹੈ।
ਹਾਂਜੀ ਬਾਈ।
ਰੇਟ ਵੀਰੇ ਕੀ ਰਹੂਗਾ ਇਹਦਾ ਫਿਰ?
ਇਹਦਾ ਰੇਟ ਵੀਰੇ ਹੈਗਾ 25,000।
25,000 ਮਾਨਤਾਨ ਵਿੱਚ ਵੀਰੇ।
ਮਾਨਤਾਨ ਵੀਰੇ ਬਸ ਆਹ ਵੇਖ ਲਓ।
ਮਾੜਾ ਝੋਲੀ ਵਿਖਾਈ ਵੀ ਰਹਿੰਦੀ ਹੁਣ ਨੇੜੇ ਜਾ ਕੇ, ਐ ਨੂੰ ਕਰ ਲਈ ਮਾੜਾ ਜਿਹਾ। ਝੋਲੀ ਬੜੀ ਕੰਮ ਦੀ ਹੈ ਹਨਾ ਬਾਈ।
ਹਾਂ ਬਾਈ।
ਫੋੜ ਛਾਂਗ ਤਾਂ ਹੈ ਨਹੀਂ ਕੋਈ ਵੀਰੇ?
ਨਹੀਂ ਨਹੀਂ ਵੀਰੇ।
ਠੀਕ ਆ ਬਸ ਵੀਰੇ। ਅੱਛਾ, 25,000 ਚ ਮਾਨਤਾਨ ਹੋ ਜੂ ਹੈ।
ਹਾਂਜੀ ਬਾਈ।
ਠੀਕ ਹੈ ਵੀਰੇ। ਤੇ ਜੇ ਕੋਈ ਆਹ ਵੱਡੀ ਪਰਲੀ ਵੱਛੀ ਆ ਜਿਹੜੀ ਹਨਾ, ਉਹ ਵੀ ਕਿੰਨੀ ਉਮਰ ਦੀ ਹੈ ਵੀਰੇ?
ਉਹ 2 ਸਾਲ ਦੀ ਉਹ ਆ ਬਾਈ।
ਠੀਕ ਆ ਪੁੱਤ, ਜਾਈ ਮਾੜਾ ਜਿਹਾ ਮੂੰਹ ਵਿਖਾ ਦੀ ਵਿਚਾਲੜੀ ਨੂੰ, ਐਨੂੰ ਕਰਦੇ ਜਾਈ ਮਾੜਾ ਨੇੜੇ, ਐਨੂੰ ਕਰਦੇ ਚੱਲ।
ਮੈਂ ਕਰਦਾ।
ਹਾਂ ਬਸ ਬਸ, ਉਹਦਾ ਮੂੰਹ ਵਿਖਾਉਣਾ ਹੁੰਦਾ ਹੀ। ਉਹ ਪਰਲੀ ਦਾ ਵੀਰੇ, ਦੂਜੀ 3 ਨੰਬਰ ਵਾਲੀ ਦਾ। ਇਹਦਾ ਹਾਂ ਵੱਛੀ ਇਹ ਵੀ ਬਹੁਤ ਸੋਹਣੀ ਹੈ ਹਨਾ ਬਾਈ, ਬਣਨ ਵਾਲੀ ਹੋਈ ਹੈ ਇਹ ਵੀ, ਕਰਮਾਂ ਵਾਲੀ ਪੁੱਜੀ ਹੋਈ ਹੈ ਹਨਾ।
ਹਾਂ ਹਾਂ ਬਾਈ, ਇਹ ਵੀ ਬਣਨ ਵਾਲੀ ਹੈ ਬਸ ਬਾਈ। ਹਾਂਜੀ ਬਾਈ।
ਬੋਦੀ ਬਾਦੀ ਵੇ ਕਿੱਡੀ ਚੰਗੀ ਜਾਤ ਹੈ ਹਨਾ, ਟਿਕਾਣੇ ਦੀ ਵੈੜ ਤਿਆਰ ਹੋਊਗੀ ਬਾਈ।
ਹਾਂ ਹਾਂ ਬਾਈ।
ਨਿੱਕੇ ਬਾਈ ਫਿਰ ਜਗਮੀਤ ਬਾਈ ਸੌਰੀ, ਇਹਦਾ ਰੇਟ ਫਿਰ
ਇਹਦਾ ਰੇਟ ਵੀ 25,000 ਬਾਈ,
25 ਹੈ, ਜੋੜੇ ਦਾ 50,000 ਹੋ ਗਿਆ।
ਜੋੜੇ ਦਾ 50,000।
ਮਾਨਤਨ 100 ਕਿਲੋਮੀਟਰ ਘੇਰੇ 'ਚ ਪਹੁੰਚ ਫਰੀ ਕਰ ਦਈਏ 50,000 ਦੇ ਵਿੱਚ।
ਮਾਨਦਾਨ ਕਰ ਦਿਆਂਗੇ ਵੀਰੇ। ਹਾਂ ਬਾਈ, ਜੇ ਕੋਈ ਦੋਵੇਂ ਜੋੜਾ ਲੈਂਦਾ ਤੇ ਪਹੁੰਚ ਫ੍ਰੀ ਕਰ ਦਿਆਂਗੇ ਆਪਾਂ।
ਹਾਂ, 100 ਕਿਲੋਮੀਟਰ ਦੇ ਘੇਰੇ 'ਚ ਕਰ ਦਈਏ।
ਹਾਂ ਕਰ ਦਿਆਂਗੇ ਬਾਈ।
ਠੀਕ ਆ ਬਾਈ। ਅੱਛਾ ਵੀਰੇ, ਜਿਹੜੀ ਵਿਚਾਲੜੀ ਵੱਛੀ ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਬਾਈ ਹੈਗੀ 11-12 ਮਹੀਨਿਆਂ ਦੀ ਆ।
11-12 ਮਹੀਨਿਆਂ ਦੀ ਹੈ।
ਹਾਂ ਬਾਈ।
ਇੱਕ ਵਾਰੀ ਵੀਰੇ ਉਹ ਵੱਛੀ ਦੇ ਮੈਨੂੰ ਥਣ ਵਿਖਾਉਣੇ, ਉਹ ਕਰੀ ਇਹਨੂੰ ਪਰਲੀ ਦੇ ਇਹਨੂੰ ਝੋਲੀ ਕਰ। ਝੋਲੀ ਝਾਲੀ ਇਹਦੀ ਵੀ ਕਮਾਲ ਆ ਹਨਾ ਵੀਰੇ।
ਹਾਂ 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 ਬਾਈ।
ਅੱਛਾ ਵੀਰੇ, ਇਹ ਕਿੰਨੇ ਚਿਰ ਦੀ ਹੈ ਵੱਛੀ ਜਿਹੜੀ?
ਆਹਾ ਬਾਈ, ਇਹ 2 ਸਾਲਾਂ ਦੀ ਆ ਬਾਈ।
ਹਾਂ, ਆ ਵਿਚਾਲੜੀ ਬੈਠ ਜਿਹੜੀ।
ਵਿਚਾਰੀ 12 ਕੁ ਮਹੀਨਿਆਂ ਦੀ ਆ ਬਾਈ।
ਠੀਕ, ਇਹ ਬੱਚਾ ਹੀ ਹੈ ਫਿਰ ਹਜੇ ਨਾ।
ਹਾਂ, ਇਹ ਤਾਂ ਬੱਚਾ ਹੀ ਆ ਬਾਈ ਹਲੇ।
ਇਹ ਵੀ ਵੀਰੇ 3-4 ਮਹੀਨੇ ਨੂੰ ਰਲ ਜੂਗੀ ਯਾਰ ਮੈਂ ਇਹਨੂੰ।
ਹਾਂ ਹਾਂ ਬਾਈ, ਇਹ ਥੋੜਾ ਸੰਭਾਈ ਵੱਲੋਂ ਆ, ਮਿਸਤਰੀ ਲੱਗਾ ਕਰਕੇ ਨਾ ਸੰਭਾਲ ਨਹੀਂ ਹੋਈ ਇਹਨਾਂ ਦੀ।
ਇਹਦਾ ਰੇਟ ਵੀਰੇ
ਇਹਦਾ ਰੇਟ ਹੈਗਾ ਵੀਰੇ 23,000।
23,000 ਰੁਪਏ। ਜੇ ਕੋਈ ਜੋੜਾ ਲੈ ਲਵੇ ਬਾਈ, 73,000 ਬਣਦਾ ਹਨਾ, ਤੇ 50 ਤੇ 23, ਹਾਂ 73,000 ਬਣਦਾ।
ਹਾਂ, ਤਿੰਨਾਂ ਦਾ ਬਾਈ। ਹਾਂ ਹਾਂ ਬਾਈ, ਖੁੱਲਾ ਮਾਨਤਾਨ ਕਰ ਦਿਆਂਗੇ, ਪਹੁੰਚ ਫ੍ਰੀ ਕਰ।
70,000 ਦੇ ਵਿੱਚ 100 ਕਿਲੋਮੀਟਰ ਘੇਰੇ 'ਚ ਪਹੁੰਚ ਕਰ ਦਈਏ।
ਹਾਂ, ਫ੍ਰੀ ਕਰ ਦਿਆਂਗੇ ਬਾਈ।
ਠੀਕ ਆ ਵੀਰੇ। ਅੱਛਾ ਜਗਮੀਤ ਬਾਈ ਨੰਬਰ?
98765 65910।
ਜੀ। ਇੱਕ ਵਾਰੀ ਹੋਰ ਆਉਣ ਦੇ ਜੀ।
98765 65910।
ਠੀਕ ਹੈ ਮਿੱਤਰੋ, ਤੋਰੀਆਂ ਤਾਂ ਨਹੀਂ ਕਿਉਂਕਿ ਬਾਹਰ ਬੰਨੀਆਂ ਹੋਈਆਂ, ਚੌੜ ਕਰਦੀਆਂ, ਭੱਜਦੀਆਂ ਜ਼ਿਆਦਾ, ਤਾਂ ਕਰਕੇ। ਓਕੇ ਦੀ ਰਿਪੋਰਟ ਆ, ਤੋਰਤਾ ਲਾ ਲਓ, ਬੇਚਿੰਤ ਹੋ ਜਾਓ, ਕੱਲੀ ਕੱਲੀ ਦੀ ਵੀਡੀਓ ਬਣਾ ਕੇ ਰੱਖ ਲੂਗਾ ਬਾਈ, ਤੁਹਾਨੂੰ ਮਿਲ ਜੂਗੀ। ਕਿਉਂ ਵੀਰੇ?
ਹਾਂ ਵੀਰੇ, ਹਾਂ।
ਹਾਂ, ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕੋਟ ਕਰੋੜ ਖੁਰਦ ਕੋਟਲਾ। ਜਗਮੀਤ ਬਾਈ ਦਾ ਨਾਮ ਆ, ਨਿੱਕਾ ਨਿੱਕਾ ਕਹਿੰਦੇ ਆ, ਚਰਚਾ ਦੇ ਵਿੱਚ ਗੱਭਰੂ ਦੇ ਨਾਂ ਰਹਿੰਦੇ ਆ, ਕਿਉਂਕਿ ਬਾਈ ਕੰਮ ਵਪਾਰ ਦਾ ਤੇ ਸਿਰੇ ਦਾ, ਜਾਨਵਰ ਚੰਗੇ ਆਉਂਦੇ ਆ।